ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵੇਰ ਦੇ ਚਾਰ ਵੱਜ ਚੁੱਕੇ ਨੇ ਜੀ ਤੇ ਆਪਾਂ ਚੱਲੇ Gobindham ਤੋਂ। ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਚੱਲੇ ਆਂ ਜੀ Hemkund ਸਾਹਿਬ ਨੂੰ ਯਾਤਰਾ ਤੇ। ਸਵੇਰ ਦੇ ਚਾਰ ਵੱਜ ਚੁੱਕੇ ਨੇ ਤੇ ਅੱਜ ਤਬੀਅਤ ਥੋੜੀ ਠੀਕ ਨਹੀਂ ਹੈ, ਇਸ ਕਰਕੇ ਖੱਚਰ ਤੇ ਜਾਵਾਂਗੇ ਆਪਾਂ। ਕੱਲ ਹਵਾ ਪੈ ਗਈ ਤੇ ਥੋੜਾ ਜਿਹਾ ਬੁਖਾਰ ਚੜ ਗਿਆ, ਸੋ ਇਸ ਕਰਕੇ। ਤੇ ਦੇਖਦੇ ਹਾਂ ਜਾ ਕੇ ਕਿੰਨੇ ਚ ਲੈ ਕੇ ਜਾਂਦੇ ਨੇ ਇੱਥੋਂ। ਆ ਜਾਓ ਜੀ। ਤੇ ਚੱਲ ਪਈ ਹੈ ਜੀ ਸਾਰੀ ਸੰਗਤ। ਸਵੇਰ ਦਾ ਚਾਰ ਵਜੇ ਦਾ ਟਾਈਮ ਹੈ ਤੇ ਹੁਣ ਛੇ ਕਿਲੋਮੀਟਰ ਦੀ ਚੜ੍ਹਾਈ ਹੈ ਸਿੱਧੀ ਸ਼੍ਰੀ Hemkund ਸਾਹਿਬ ਨੂੰ। ਤੇ ਸੰਗਤ ਕਾਫੀ ਜ਼ਿਆਦਾ ਸੀ ਰਾਤ ਵੀ ਤੇ ਹੁਣ ਵੀ ਬਹੁਤ ਜ਼ਿਆਦਾ ਸੰਗਤ ਆ ਚੁੱਕੀ ਹੈ ਤੇ ਠੰਡ ਵੀ ਬਹੁਤ ਜ਼ਿਆਦਾ ਹੈ ਬਈ, ਬਹੁਤ ਜ਼ਿਆਦਾ ਠੰਡ ਹੈ। ਰੈਂਟ ਰੁੰਟ ਦੇ ਇੱਥੋਂ ਮਿਲ ਜਾਂਦਾ ਸਾਰਾ ਕੁਝ, ਰੇਨਕੋਟ ਵੀ ਤੇ ਸਾਰਾ ਕੁਝ, ਜੋ ਆਪਾਂ ਸ਼ੂਜ਼ ਮੋਟੇ ਜਾਂ ਜਰਾਬਾਂ ਜਾਂ ਕੁਝ ਵੀ, ਹੈਂਡ ਗਲਵਜ਼, ਸਾਰਾ ਕੁਝ। ਤੇ ਜੀ ਤੋਂ ਨਹੀਂ ਚੱਲਿਆ ਜਾਂਦਾ ਉਹ ਇਹਦੇ ਥਰੂ ਵੀ ਬੈਠ ਕੇ ਜਾ ਸਕਦੇ ਨੇ ਜੋ ਡਿਸੇਬਲ ਹੁੰਦੇ ਨੇ। ਸੋ ਆਪਾਂ ਵੀ ਚੱਲਦੇ ਹਾਂ, ਜਾ ਕੇ ਦੇਖਦੇ ਹਾਂ ਖੱਚਰ ਦਾ ਕੀ ਰੈਂਟ ਪ੍ਰਾਈਸ ਹੈ ਤੇ ਚੱਲਦੇ ਹਾਂ ਜੀ। हाँ जी, कितने में लेके जाते हो? सोलह सौ रुपये में ऊपर तक? ठीक है, ग्लेशियर तक। हाँ ठीक है, चलो कोई बात नहीं, आ जाओ, चलते हैं। ਚਲੋ ਬੈਠਦੇ ਹਾਂ ਜੀ ਘੋੜੇ ਤੇ ਤੇ ਚੱਲਦੇ ਹਾਂ। ਲਓ ਜੀ, ਆਪਾਂ ਬੈਠ ਚੁੱਕੇ ਹਾਂ ਖੱਚਰ ਤੇ। ਤੇ ਇੱਕ ਸਾਈਡ ਦਾ ਸੋਲਾਂ ਸੌ ਰੁਪਈਆ ਹੈ ਤੇ ਆਉਣ ਜਾਣ ਦਾ ਬੱਤੀ ਸੌ ਰੁਪਈਆ। ਸਾਰੀ ਸੰਗਤ ਜਾ ਰਹੀ ਹੈ ਤੇ ਤਕਰੀਬਨ ਇੱਥੋਂ ਚਾਰ ਕਿਲੋਮੀਟਰ ਤੱਕ ਲੈ ਕੇ ਜਾਂਦੇ ਨੇ, ਦੋ ਕਿਲੋਮੀਟਰ ਫਿਰ ਪੈਦਲ ਜਾਣਾ ਪੈਂਦਾ ਹੈ। ਇੱਥੇ ਲੱਗ ਚੁੱਕਿਆ ਜੀ ਜਾਮ ਥੋੜਾ ਜਿਹਾ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ ਤੇ ਛੋਟਾ ਜਿਹਾ ਪੁਲ ਹੁੰਦਾ ਇਹ, ਤੇ ਜੋ ਨਦੀ ਵਗਦੀ ਹੈ ਨਾ, ਤੇ ਉਸ ਕਰਕੇ ਥੋੜਾ ਜਿਹਾ ਜਾਮ ਲੱਗ ਜਾਂਦਾ ਇੱਥੇ ਸੰਗਤ ਦਾ। ਤੇ ਛੋਟਾ ਜਿਹਾ ਬਹੁਤ ਭੀੜਾ ਜਿਹਾ ਪੁਲ ਹੈ ਜੀ। ਬਰਫ਼ ਵੀ ਬਹੁਤ ਤੇਜ਼ ਹੈ, ਗਲੇਸ਼ੀਅਰ ਪਿਘਲ ਕੇ ਆ ਰਹੇ ਨੇ, ਸੰਗਤ ਜਾ ਰਹੀ ਹੈ ਉੱਪਰ ਤੱਕ। ਇਹਨਾਂ ਨੂੰ ਵੀ ਹੈ ਜੋ ਇੱਥੇ ਪਰਚੀ ਕਟਾਣੀ ਪੈਂਦੀ ਹੈ ਘੋੜੇ ਦੀ, ਜੋ ਖੱਚਰ ਦੀ, ਜੋ ਸੰਗਤ ਲੈ ਕੇ ਜਾਂਦੇ ਨੇ ਉੱਪਰ ਸਾਰੀ, ਤਾਂ ਇਹਨਾਂ ਨੂੰ ਟੈਕਸ ਪੇ ਕਰਨਾ ਪੈਂਦਾ, ਜਿਵੇਂ ਟੂਲ ਟੈਕਸ ਹੁੰਦਾ ਆਪਾਂ ਇੱਕ ਤਰ੍ਹਾਂ ਦਾ, ਉਹੀ ਚੀਜ਼ ਹੈ। भाई साहब कितने देते हो यहाँ पे? सौ रुपया? दो सौ, मतलब सौ रुपये घोड़े का। तो ਇਹ ਟੂਲ ਟੈਕਸ ਹੈ ਜੀ ਇਹਨਾਂ ਦਾ, ਸੌ ਰੁਪਏ ਇੱਕ ਘੋੜੇ ਦਾ ਟੂਲ ਪਲਾਜ਼ਾ ਲੱਗਦਾ ਇਹਨਾਂ ਦਾ। ਤੇ ਉਹ ਸਾਹਮਣੇ ਝਰਨਾ ਵਗ ਰਿਹਾ ਜੀ, ਗਲੇਸ਼ੀਅਰ, ਬਰਫ਼ ਵੀ ਬਹੁਤ ਜੰਮੀ ਹੋਈ ਹੈ। ਤੇ ਜਗ੍ਹਾ ਜਗ੍ਹਾ ਆਉਂਦੇ ਰਹਿੰਦੇ ਨੇ ਵੈਸੇ ਇਹ ਝਰਨੇ, ਕਾਫੀ ਝਰਨੇ ਆਉਣਗੇ ਅੱਗੇ ਜਾ ਕੇ। ਤੇ ਸਿੱਧੀ ਚੜ੍ਹਾਈ ਹੈ ਤਕਰੀਬਨ, ਕਾਫੀ ਸਿੱਧੀ ਚੜ੍ਹਾਈ ਹੁੰਦੀ ਹੈ ਜੀ। ਦੇਖੋ ਬਹੁਤ ਸਿੱਧੀ ਸਿੱਧੀਆਂ ਚੜ੍ਹਾਈਆਂ ਨੇ ਜਮੀ।
ਸੰਗਤ ਵੀ ਬਹੁਤ ਜ਼ਿਆਦਾ ਆ ਰਹੀ ਹੈ ਦਰਸ਼ਨਾਂ ਵਾਸਤੇ। ਕਾਫੀ ਉੱਪਰ ਆ ਚੁੱਕੇ ਹਾਂ ਜੀ ਤੇ ਰਸਤੇ ਦੇ ਵਿੱਚ ਵੀ ਬਣੇ ਹੋਏ ਨੇ ਰੈਸਟ ਵਾਸਤੇ ਤੇ ਚਾਹ ਪਾਣੀ ਪੀਣ ਵਾਸਤੇ। ਤੇ ਦੇਖੋ ਜੀ ਕਿੰਨੀ ਚੜ੍ਹਾਈ ਹੈ, ਬਹੁਤ ਉੱਪਰ ਆ ਚੁੱਕੇ ਹਾਂ ਜੀ।
ਤੇ ਇਹ ਸਿੱਧੀ ਛੇ ਕਿਲੋਮੀਟਰ ਦੀ ਚੜ੍ਹਾਈ ਹੈ ਤੇ ਆਪਾਂ ਬਹੁਤ ਜ਼ਿਆਦਾ ਉਚਾਈ ਤੇ ਆ ਚੁੱਕੇ ਹਾਂ। ਸਾਰਾ ਟਰੈਕ ਹੈ ਜੋ ਬਹੁਤ ਸਿੱਧਮ ਸਿੱਧੀ ਹੀ ਚੜ੍ਹਾਈ ਹੈ ਤੇ ਆਪਣੀ ਤਬੀਅਤ ਸੀ ਜੋ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਸੋ ਇਸ ਕਰਕੇ ਆਪਾਂ ਖੱਚਰ ਕਰਵਾਇਆ ਸੀ, ਕਿਉਂਕਿ ਕੱਲ੍ਹ ਜਦੋਂ ਆਏ ਸੀ ਘਾਂਗਰੀ ਆਪਾਂ ਹੈਲੀਪੈਡ 'ਤੇ ਬੈਠ ਗਏ ਸੀ, ਪਸੀਨਾ ਆਇਆ ਹੋਇਆ ਸੀ ਤੇ ਉੱਥੇ ਹਵਾ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਸੀ। ਸੋ ਉਹਦੇ ਕਰਕੇ ਰਾਤ ਬੁਖਾਰ ਚੜ੍ਹ ਗਿਆ, ਉਲਟੀਆਂ ਵਗੈਰਾ ਸਾਰਾ ਕੁਛ ਲੱਗਿਆ। ਸੋ ਉੱਥੇ ਸੰਗਤ ਦਸ ਕੁ ਮਿੰਟ ਹੀ ਬੈਠ ਕੇ ਆਵੇ, ਕਿਉਂਕਿ ਉੱਥੇ ਹਵਾ ਬਹੁਤ ਚੱਲਦੀ ਹੈ, ਸੋ ਤਬੀਅਤ ਖਰਾਬ ਹੋ ਜਾਂਦੀ ਹੈ। ਸੋ ਇਹ ਸਿੱਧੀ ਚੜ੍ਹਾਈ ਹੈ, ਦੇਖੋ ਖੱਚਰ ਵੀ ਬਹੁਤ ਔਖੇ ਚੜ੍ਹਦੇ ਨੇ, ਇਹ ਵੀ ਵਿਚਾਰੇ ਜੀਵ ਹੀ ਨੇ। ਸੋ ਸੰਗਤ ਵੀ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਇਸ ਵਾਰੀ ਸੰਗਤ ਦਾ ਰੁਝਾਨ ਕਹਿੰਦੇ ਬਹੁਤ ਜ਼ਿਆਦਾ ਹੈ। ਸੋ ਟਰੈਕ ਆਪਾਂ ਦੇਖ ਹੀ ਸਕਦੇ ਹਾਂ, ਉਹ ਥੱਲੋਂ ਆਏ ਸੀ ਆਪਾਂ, ਉਹ ਗੁਰਦੁਆਰਾ ਸਾਹਿਬ ਨੀਚੇ Gobindham. ਤੇ ਸਾਰੀਆਂ ਪਹਾੜੀਆਂ ਦੇਖ ਲਓ, ਬਹੁਤ ਉੱਚੇ ਉੱਚੇ ਪਹਾੜ ਨੇ ਗਲੇਸ਼ੀਅਰਾਂ ਦੇ ਨਾਲ ਢਕੇ ਹੋਏ। ਤੇ ਰਸਤੇ ਰਸਤੇ ਬਹੁਤ ਹੀ ਜ਼ਿਆਦਾ ਕਠਿਨ ਵਾਲੇ ਨੇ, ਬਹੁਤ ਹੀ ਜ਼ਿਆਦਾ ਔਖੀ ਚੜ੍ਹਾਈ ਹੈ। ਸੋ ਪੈਦਲ ਸੰਗਤ ਜਦੋਂ ਆਪਾਂ ਤੁਰਦੇ ਹਾਂ ਤਾਂ ਛੋਟੇ ਛੋਟੇ ਸਟੈਪ ਧਰ ਕੇ ਆਪਾਂ ਚੱਲਣੇ ਨੇ, ਤਾਂ ਉਹ ਜ਼ਿਆਦਾ ਸਾਹ ਵੀ ਨਾ ਚੜ੍ਹੇ ਤੇ ਆਰਾਮ ਨਾਲ। ਉਹ ਉੱਪਰ ਟਰੈਕ ਦਿਖ ਰਿਹਾ ਆਪਾਂ ਨੂੰ, ਬਹੁਤ ਹੀ ਘੁੰਮ ਘੁਮਾ ਕੇ ਸਾਰੇ ਪਹਾੜ ਨੂੰ ਕੱਟ ਕੱਟ ਕੇ ਜੋ ਰਸਤੇ ਬਣਾਏ ਸੀ, ਇਹ ਸਾਰੇ ਫੌਜੀਆਂ ਦੁਆਰਾ ਹੀ, ਜੋ ਸਿੱਖ ਰੈਜੀਮੈਂਟ ਹੈ, ਇਹ ਸਾਰੀ ਉਹਨਾਂ ਦੀ ਸੇਵਾ ਹੈ।
ਇਹ ਅਟਲਾ ਕੋਟੀ ਦਾ ਏਰੀਆ ਪੈਂਦਾ ਜੀ। ਅਟਲਾ ਕੋਟੀ ਤੇ ਸੰਗਤ ਦੇਖੋ ਕਿੰਨੀ ਚੜ੍ਹਾਈ ਕਰ ਰਹੀ ਹੈ, ਉਹ ਸਾਹਮਣੇ ਗਲੇਸ਼ੀਅਰ ਦੇ ਕੋਲ ਪਹੁੰਚ ਰਹੀ ਹੈ। ਤੇ ਆਹ ਦੇਖੋ ਕਿੰਨੇ ਕਿਨਾਰੇ ਕਿਨਾਰੇ ਤੇ ਚੱਲਦਾ ਬਿਲਕੁਲ। ਬਸ ਇੱਥੋਂ ਤੱਕ ਹੀ ਲੈ ਕੇ ਆਉਂਦੇ ਨੇ ਜੀ ਇਹ, ਤੇ ਇੱਥੇ ਤਾਰ ਕੇ ਸਾਰਿਆਂ ਨੂੰ ਤੇ ਫਿਰ ਵਾਪਸੀ ਦੀ ਸੰਗਤ ਚੱਕ ਲੈਣਗੇ।
Hello sir.
ਇਹ ਲੋ ਜੀ, ਸੋਲਾਂ ਸੌ ਰੁਪਈਆ ਆਪਕਾ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇਹ ਸਾਰੀ ਸੰਗਤ ਇੱਥੇ ਤਾਰ ਦੇਣੀ, ਫਿਰ ਇੱਥੋਂ ਦੋ ਕਿਲੋਮੀਟਰ ਪੈਦਲ ਜਾਣਾ ਪੈਂਦਾ ਜੀ। ਇਸ ਜਗ੍ਹਾ ਦੇ ਉੱਪਰ ਆਪਾਂ ਖੱਚਰ ਤੋਂ ਉਤਰੇ ਸੀ ਤੇ ਆਜੋ ਟਰੈਕ ਦੇਖਦੇ ਹਾਂ ਆਪਾਂ, ਟਰੈਕ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਤੇ ਉਹ ਉੱਪਰ ਗਲੇਸ਼ੀਅਰ ਹੈ ਸਾਰਾ, ਤੇ ਉਹ ਸੰਗਤ ਕਿੱਥੇ ਤੱਕ ਪਹੁੰਚੀ ਹੋਈ ਹੈ ਦੇਖੋ। ਉਸ ਤੋਂ ਵੀ ਹਲੇ ਬਹੁਤ ਉੱਪਰ ਜਾਣਾ ਹੈ। ਆਜੋ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਨਾ ਕੀ ਕੀ ਟਰੈਕ ਹੈ ਤੇ ਕਿੱਥੋਂ ਸੰਗਤ ਕਿਵੇਂ ਆ ਰਹੀ ਹੈ। ਬਹੁਤ ਤਿੱਖੀ ਤੇ ਸਿੱਧੀ ਉਹ ਚੜ੍ਹਾਈ ਹੈ ਜਮੀ। ਉਹ ਦੇਖੋ ਜੀ ਚੜ੍ਹਾਈ, ਬਿਲਕੁਲ ਸਿੱਧੀ ਉਹ ਚੜ੍ਹਾਈ ਹੈ ਬਿਲਕੁਲ।
ਉਹ ਉੱਥੇ ਚਾਹ ਪਾਣੀ ਪੀਣ ਵਾਸਤੇ ਪ੍ਰੋਗਰਾਮ ਸੀ। ਅਤੇ ਦੇਖੋ ਜੀ, ਟਰੈਕ ਬਹੁਤ ਹੀ ਜ਼ਿਆਦਾ ਜੋ ਸਿੱਧਾ ਹੈ ਅਤੇ ਇਹ ਵੀ ਜੋ ਪਿੱਠੂ ਨੇ, ਇਹ ਵੀ ਵਜ਼ਨ ਦੇ ਹਿਸਾਬ ਨਾਲ ਜੋ ਸੰਗਤ ਨੂੰ ਲੈ ਕੇ ਜਾਂਦੇ ਨੇ, ਸੋਲਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਰੁਪਈਆ ਲੈ ਲੈਂਦੇ ਨੇ, ਬੱਚਿਆਂ ਤੋਂ ਘੱਟ, ਬਜ਼ੁਰਗਾਂ ਤੋਂ ਜ਼ਿਆਦਾ, ਵੇਟ ਦੇ ਹਿਸਾਬ ਨਾਲ। ਅਤੇ ਅੱਗੇ ਗਲੇਸ਼ੀਅਰ ਵਾਲਾ ਰਸਤਾ ਆਉਂਦਾ, ਸੋ ਬਹੁਤ ਹੀ ਇਹਨਾਂ ਨੂੰ ਵੀ ਰਿਸਕ ਜੋ ਚੱਕ ਕੇ ਜਾਣਾ ਪੈਂਦਾ ਅੱਗੇ। ਅਤੇ ਇੱਥੋਂ ਤਕਰੀਬਨ ਨੇੜੇ ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖ ਰਿਹਾ, ਇੱਥੋਂ ਤਕਰੀਬਨ ਦੋ ਕਿਲੋਮੀਟਰ ਰਹਿ ਜਾਂਦਾ ਪੂਰਾ ਪੂਰਾ। ਇਹ ਆਉਂਦਾ ਜੀ ਗਲੇਸ਼ੀਅਰ ਵਾਲਾ ਰਸਤਾ, ਜੋ ਸਟੈਪਸ ਬਣਾਏ ਹੁੰਦੇ ਨੇ, ਪੌੜੀਆਂ। ਇਹ ਸਾਰੇ ਸਿੱਖ ਰੈਜੀਮੈਂਟ ਹੈ ਜੋ ਆਪਣੀ, ਉਹੀ ਬਣਾਉਂਦੀ ਹੈ ਇਹ ਸਾਰੀ। ਬਹੁਤ ਹੀ ਜ਼ਿਆਦਾ ਠੰਡ ਹੁੰਦੀ ਹੈ ਉਸ ਟਾਈਮ ਜਦੋਂ ਸ਼ੁਰੂਆਤ ਹੁੰਦੀ ਹੈ। ਇਸ ਵਾਰ ਜੋ ਕਪਾਟ ਨੇ ਪੱਚੀ ਜੂਨ ਨੂੰ ਖੁੱਲ੍ਹੇ ਨੇ, ਸੋ ਇਹ ਦੇਖ ਸਕਦੇ ਹਾਂ ਆਪਾਂ। ਸੋ ਇੱਥੇ ਤੁਰਨਾ ਹੈ ਜੋ ਬਹੁਤ ਹੀ ਜ਼ਿਆਦਾ ਕਠਿਨ ਹੈ, ਕਿਉਂਕਿ ਇੱਥੋਂ ਪੈਰ ਤਿਲਸਣ ਦਾ ਡਰ ਰਹਿੰਦਾ ਅਤੇ ਥੱਲੇ ਸਿੱਧੀ ਖਾਈ ਹੈ। ਸੋ ਇੱਥੇ ਘੋੜੇ ਖੱਚਰ ਵਗੈਰਾ ਨਹੀਂ ਜਾ ਸਕਦੇ, ਸੋ ਇਸ ਕਰਕੇ ਪਿੱਛੇ ਹੀ ਰੋਕਦੇ ਨੇ।
ਇਹ ਹੈ ਜੀ ਗਲੇਸ਼ੀਅਰ, ਤੇ ਪਾਣੀ ਵੀ ਝਰਨਾ ਵੀ ਇੱਥੋਂ ਹੀ ਆਉਂਦਾ ਇਸੇ ਰਾਹ ਤੋਂ। ਤੇ ਉਹ ਸਾਹਮਣੇ ਇੱਥੋਂ ਕਿਲੋਮੀਟਰ, ਸਵਾ ਕਿਲੋਮੀਟਰ ਰਹਿ ਗਿਆ ਬਸ, ਉਹ ਉਹ ਨਿਸ਼ਾਨ ਸਾਹਿਬ ਹੈ, ਉੱਥੇ ਹੀ ਜਾਣਾ ਬਸ ਆਪਾਂ ਤਕਰੀਬਨ। ਤੇ ਰਸਤਾ ਦੇਖੋ ਜੀ ਤੁਸੀਂ, ਸੰਗਤ ਜਾ ਰਹੀ ਹੈ, ਚੜ੍ਹ ਰਹੀ ਹੈ ਚੜ੍ਹਾਈ। ਰੁਕ ਰੁਕ ਕੇ ਸਾਹ ਲੈ ਕੇ ਚੜ੍ਹਨਾ ਚਾਹੀਦਾ ਆਰਾਮ ਨਾਲ, ਤੇ ਤਾਂ ਜੋ ਛੋਟੇ ਛੋਟੇ ਸਟੈਪ ਭਰਨੇ ਚਾਹੀਦੇ ਨੇ, ਸਾਹ ਨਾ ਚੜ੍ਹੇ, ਥੱਕੇ ਨਾ, ਇੱਕੋ ਸਪੀਡ 'ਚ ਬੰਦਾ ਚੜ੍ਹਦਾ ਰਹੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਸਾਹਮਣੇ ਝਰਨਾ ਹੈ ਜੀ ਇੱਕ ਹੋਰ, ਤੇ ਉੱਥੋਂ ਦੋ ਰਸਤੇ ਜਾਂਦੇ ਨੇ। ਇੱਕ ਤਾਂ ਇਹ ਹੈ ਜੋ ਆਪਣਾ ਚੜ੍ਹਾਈ ਚੜ੍ਹ ਕੇ ਜਾਂਦੇ ਹਾਂ ਆਪਾਂ, ਰਸਤੇ ਉਹ ਜਾ ਰਹੀ ਸੰਗਤ ਸਾਰੀ, ਤੇ ਇੱਕ ਹੈ ਜੀ ਪੌੜੀਆਂ ਵਾਲਾ ਰਸਤਾ। ਪੌੜੀਆਂ ਵਾਲਾ ਰਸਤਾ ਉਹ ਹੈ ਜੀ ਇੱਥੋਂ ਜਾ ਕੇ, ਇਹ ਪੌੜੀਆਂ ਵਾਲਾ ਰਸਤਾ ਜੀ। ਇਹ ਥੋੜ੍ਹਾ ਲੰਮਾ ਪਰ ਆਰਾਮਦਾਇਕ ਰਹਿੰਦਾ, ਕਿਉਂਕਿ ਸਟੈਪ ਜਿਹਨੂੰ ਪੌੜੀਆਂ ਸਿੱਧੀਆਂ ਉਚਾਈ ਨੂੰ ਹੁੰਦੀਆਂ ਨੇ ਨਾ, ਸਟੈਪ ਵੱਟੇ ਹੁੰਦੇ ਨੇ। ਸੋ ਜਿਹਨੂੰ ਜਿਹੜਾ ਕੰਫਰਟੇਬਲ ਲੱਗਦਾ ਸੰਗਤ ਉਸ ਤਰੀਕੇ ਨਾਲ ਹੀ ਆਵੇ ਜੀ।
ਸੋ ਇਹ ਗਲੇਸ਼ੀਅਰ ਕੋਲ ਇੱਕ ਲਾਸਟ ਆਉਂਦੀ ਹੈ ਦੁਕਾਨ, ਛੋਟਾ ਜਿਹਾ ਹੱਟ। ਇੱਥੇ ਆਪਾਂ ਕੁਛ ਵੀ ਖਾ ਪੀ ਸਕਦੇ ਹਾਂ, ਚਾਹ ਪਾਣੀ, ਦੁੱਧ, ਪਰੌਂਠੇ, ਰੋਟੀ, ਕੁਛ ਵੀ ਇੱਥੋਂ ਖਾ ਕੇ ਅਤੇ ਆਪਾਂ ਅੱਗੇ ਜਾ ਸਕਦੇ ਹਾਂ, ਚੜ੍ਹਾਈ ਚੜ੍ਹ ਸਕਦੇ ਹਾਂ। ਅਤੇ ਇੱਥੇ ਰੁਕ ਕੇ ਆਪਾਂ ਆਰਾਮ ਵੀ ਕਰ ਸਕਦੇ ਹਾਂ ਦਸ ਮਿੰਟ, ਵੀਹ ਮਿੰਟ। ਅਤੇ ਸਾਹਮਣੇ ਝਰਨੇ ਦੇ ਬਿਲਕੁਲ ਸਾਹਮਣੇ ਆ, ਅਤੇ ਇੱਥੋਂ ਹੀ ਸਟਾਰਟ ਹੁੰਦਾ ਗਲੇਸ਼ੀਅਰ ਵਾਲਾ ਰਸਤਾ ਜੋ ਬਰਫ਼ ਵਾਲਾ, ਜੋ ਪੈਦਲ ਸਟੈਪਸ ਨੇ ਸਾਰੇ।
ਸਾਰੀ ਸੰਗਤ ਬਰਫ਼ ਚੋਂ ਕੱਟ ਕੇ ਰਸਤਾ ਬਣਾਇਆ ਸੀ ਇਹ। ਇਹ ਜਿਹੜੀ ਸਿੱਖ ਰੈਜੀਮੈਂਟ ਆ ਆਪਣੀ,
ਜੋ ਸਾਰਾ ਰਸਤਾ ਕੱਟ ਕੇ ਬਣਾਉਂਦੀ ਹੈ ਤੇ ਸੰਗਤ ਇੱਕ ਲਾਈਨ 'ਚ ਚੱਲਦੀ ਹੋਈ ਜਾਂਦੀ ਹੈ ਬਰਫ਼ ਦੇ ਵਿੱਚੋਂ ਦੀ।
ਇਹ ਝਰਨੇ ਦਾ ਅਲੌਕਿਕ ਨਜ਼ਾਰਾ ਦੇਖ ਰਹੇ ਸੀ। ਉੱਪਰੋਂ ਤਾਂ ਝਰਨਾ ਆਉਂਦਾ ਪਰ ਇਹਦੀ ਸਮਝ ਹੀ ਨਹੀਂ ਲੱਗੀ ਇਹ ਥੱਲੇ ਜਾ ਕਿੱਥੇ ਰਿਹਾ। ਇਹ ਥੱਲੇ ਗਾਇਬ ਹੋ ਜਾਂਦਾ ਇਹ ਗਲੇਸ਼ੀਅਰ ਦੇ ਥੱਲੇ, ਸੋ ਨਾ ਇੱਧਰ ਦਿਸਦਾ। ਅਤੇ ਸੰਗਤ ਦੀ ਜਿੱਲੋਂ ਜੋ ਲਾਈਨ ਹੈ ਉਹ ਦਿਖ ਰਹੀ ਹੈ ਆਪਾਂ ਨੂੰ ਲੰਮੀ, ਬਹੁਤ ਜੋ ਸੰਗਤ ਹੈ ਪਹੁੰਚ ਰਹੀ ਹੈ। ਪਿੱਠੂਆਂ ਵਾਲੇ ਵੀ ਜੋ ਨੇ ਵੀਰ ਬਹੁਤ ਜ਼ਿਆਦਾ ਜੋ ਮਿਹਨਤ ਕਰਦੇ ਨੇ ਇਹ। ਅਤੇ ਇਹ ਬੱਚੇ ਲੈ ਕੇ ਜਾ ਰਹੇ ਨੇ। ਬੱਚਿਆਂ ਦਾ ਜੋ ਮੈਂ ਦੱਸਿਆ ਸੀ ਪਹਿਲਾਂ ਵੀ, ਬੱਚਿਆਂ ਦਾ ਕਹਿੰਦੇ ਇਹ ਵੇਟ ਦੇ ਹਿਸਾਬ ਨਾਲ ਲੈਂਦੇ ਨੇ, ਜਿਵੇਂ ਬੱਚਾ ਹੋਊਗਾ ਉਸ ਤੋਂ ਘੱਟ, ਜੋ ਜਵਾਨ ਹੋਊਗਾ ਜਾਂ ਬਜ਼ੁਰਗ ਹੋਊਗਾ ਉਸ ਤੋਂ ਉਸ ਹਿਸਾਬ ਨਾਲ। ਅਤੇ ਉਹ ਸਾਹਮਣੇ ਹੈ ਰਸਤਾ ਜੀ ਪੌੜੀਆਂ ਵਾਲਾ, ਇੱਥੋਂ ਪੌੜੀਆਂ ਦੇ ਸਟੈਪਸ ਆਪਾਂ ਚੜ੍ਹ ਕੇ ਜਾ ਸਕਦੇ ਹਾਂ ਜਿਵੇਂ ਵੀ ਆਪਾਂ ਨੂੰ ਸਹੀ ਲੱਗਦਾ। ਦੋ ਰਸਤੇ ਜਾਂਦੇ ਨੇ, ਇੱਕ ਸਿੱਧਾ ਚੜ੍ਹਾਈ ਵਾਲਾ, ਇਹ ਇਹਨਾਂ ਦੁਕਾਨਾਂ ਦੇ ਵਿੱਚੋਂ ਦੀ ਲੰਘ ਕੇ ਸਿੱਧਾ ਸਾਹਮਣੇ ਚੜ੍ਹਾਈ ਵਾਲਾ ਰਸਤਾ ਜਾਂਦਾ। ਸੋ ਥੋੜ੍ਹਾ ਜਿਹਾ ਲੰਮਾ ਪੈਂਦਾ, ਕੁਛ ਜ਼ਿਆਦਾ ਨਹੀਂ, ਦੋ ਚਾਰ ਸੌ ਦੋ ਸੌ ਤਿੰਨ ਸੌ ਮੀਟਰ ਦਾ ਫਰਕ ਪਊਗਾ ਵੱਧ ਤੋਂ ਵੱਧ। ਸੋ ਇਹ ਸਿੱਧਾ ਵੀ ਸਹੀ ਰਹਿੰਦਾ, ਸੇਫ ਰਸਤਾ ਹਰੇਕ ਵਾਸਤੇ। ਅਤੇ ਇੱਧਰੋਂ ਹੈ ਜੋ ਲੱਤਾਂ ਫੁੱਲ ਜਾਂਦੀਆਂ ਥੋੜ੍ਹੀਆਂ ਜਿਹੀਆਂ, ਸਟੈਪ ਹੁੰਦੇ ਨੇ ਵੱਡੇ। ਸੋ ਇਹ ਰਸਤਾ ਸਿੱਧਾ ਚੜ੍ਹਾਈ ਵਾਲਾ ਹੈ ਜੋ ਸਟੈਪਸ ਵਾਲਾ, ਇਹ ਦੋ ਰਸਤੇ ਜਾਂਦੇ ਨੇ ਜੀ ਇੱਥੋਂ। ਅਤੇ ਆਪਾਂ ਚੱਲਦੇ ਹਾਂ ਸਿੱਧਾ ਚੜ੍ਹਾਈ ਵਾਲੇ ਰਸਤੇ 'ਤੇ। ਅਤੇ ਆ ਜਾਓ ਜੀ। ਇੱਥੋਂ ਪੌੜੀਆਂ ਵਾਲੇ ਰਸਤੇ ਤੋਂ ਅਤੇ ਇੱਧਰੋਂ ਦੀ ਸਿਰਫ ਪੰਜ ਛੇ ਸੌ ਮੀਟਰ ਦੀ ਹੀ ਰਹਿ ਜਾਂਦੀ ਹੈ ਜੋ ਚੜ੍ਹਾਈ ਅਤੇ ਗੁਰਦੁਆਰਾ ਸਾਹਿਬ ਹੈ ਜੋ। ਅਤੇ ਇੱਥੋਂ ਆਵਾਜ਼ ਵੀ ਆਪਾਂ ਨੂੰ ਸੁਣਾਈ ਦੇਣ ਲੱਗ ਜਾਂਦੀ ਹੈ ਸਪੀਕਰ ਦੇ ਵਿੱਚੋਂ। ਅਤੇ ਹੁਣ ਬਸ ਥੋੜ੍ਹੇ ਟਾਈਮ ਨੂੰ ਅਰਦਾਸ ਸ਼ੁਰੂ ਹੋਣ ਵਾਲੀ ਹੈ ਅਤੇ ਆਪਾਂ ਪਹਿਲੀ ਅਰਦਾਸ ਦੇ ਵਿੱਚ ਹੀ ਪਹੁੰਚ ਜਾਵਾਂਗੇ।
ਔਰ ਇਸੇ ਹੀ ਚੜ੍ਹਾਈ ਵਾਲੇ ਰਸਤੇ ਦੇ ਉੱਪਰ ਨਵਾਂ ਹੈਲੀਪੈਡ ਬਣ ਰਿਹਾ। ਵੈਸੇ ਤਾਂ ਘਾਂਗਰੀਆ ਹੈ, ਪਰ ਸੰਗਤ ਨੂੰ ਫਿਰ ਤੁਰ ਕੇ ਆਉਣਾ ਪੈਂਦਾ ਇੱਥੇ। ਸੋ ਇਸ ਕਰਕੇ ਇੱਥੇ ਹੈਲੀਪੈਡ ਬਣਾਇਆ ਜਾ ਰਿਹਾ ਤਾਂ ਕਿ ਸੰਗਤ ਨੂੰ ਹੋਰ ਸੁਵਿਧਾ ਮਿਲ ਸਕੇ। ਆਜੋ ਜੀ ਸੰਗਤ ਜੀ, ਚੱਲਦੇ ਹਾਂ ਅੱਗੇ। ਇਹ ਹੈ ਜੀ ਤਿੱਖੀ ਚੜ੍ਹਾਈ ਹੈ ਜੋ ਆਪਾਂ ਸਿੱਧੀ ਚੜ੍ਹਾਈ ਚੜ੍ਹ ਰਹੇ ਹਾਂ। ਉਹ ਹੈਲੀਪੈਡ ਆ ਗਿਆ ਨਵਾਂ ਬਣ ਰਿਹਾ ਤੇ ਉਹ ਪੌੜੀਆਂ ਦਾ ਰਸਤਾ ਹੈ ਤੇ ਇਹ ਸਿੱਧੀ ਚੜ੍ਹਾਈ ਵਾਲਾ ਰਸਤਾ। ਇੱਥੇ ਬੋਰਡ ਲੱਗਿਆ ਹੋਇਆ, ਲਿਖਿਆ ਵੀ ਹੋਇਆ, ਰੁਕ ਕੇ ਦੇਖ ਪਿਆਰੇ ਪ੍ਰਕਿਰਤੀ ਕੇ ਨਜ਼ਾਰੇ। ਤੇ ਉਹ ਸਾਹਮਣੇ ਪੌੜੀਆਂ ਦਾ ਰਸਤਾ। ਇਹ ਸਭ ਤੋਂ ਬੈਸਟ ਵੇ ਹੈ ਜੀ। ਬਾਕੀ ਜਿਹਨੂੰ ਜੋ ਚੰਗਾ ਲੱਗਦਾ, ਸ਼ਰਧਾ ਆਪੋ ਆਪਣੀ ਹੈ। ਆਜੋ ਚੱਲਦੇ ਹਾਂ ਜੀ।
ਲਓ ਜੀ, ਪਹੁੰਚ ਚੁੱਕੇ ਹਾਂ ਸ਼੍ਰੀ Hemkund ਸਾਹਿਬ, ਸੱਚਖੰਡ ਸ਼੍ਰੀ Hemkund ਸਾਹਿਬ। ਉਹ ਨਿਸ਼ਾਨ ਸਾਹਿਬ ਉੱਥੇ ਲਾਇਆ ਪੌੜੀਆਂ ਵਾਲਾ ਰਸਤਾ। ਤੇ ਬਸ ਇੱਥੋਂ ਹੁਣ ਚੰਦ ਮਿੰਟਾਂ ਦੀ ਦੂਰੀ ਤੇ ਆ ਤੇ ਅਰਦਾਸ ਹੋਣ ਵਾਲੀ ਆ। ਬਸ ਆਪਾਂ ਪਹਿਲੀ ਅਰਦਾਸ 'ਚ ਪਹੁੰਚਣ ਵਾਲੇ ਆ, ਨੌ ਵਜੇ ਵਾਲੀ। ਤੇ ਇੱਥੇ ਵੀ ਦੁਕਾਨਾਂ ਨੇ, ਜੋ ਆਪਾਂ ਸਮਾਨ ਵਗੈਰਾ ਲੈਣਾ ਉਹ ਲੈ ਸਕਦੇ ਆ, ਕੁਛ ਵੀ। ਤੇ ਚੱਲਦੇ ਆ ਅੰਦਰ।
ਇਹ ਸੰਗਤ ਨੂੰ ਲਾਸਟ ਟਾਈਮ ਤੋਂ ਬਾਅਦ ਇਹ ਬੰਦ ਕਰ ਦਿੰਦੇ ਨੇ ਬੈਰੀਕੇਡ ਜਿਹਾ। ਹਾਂ, ਵਾਹਿਗੁਰੂ ਜੀ ਵਾਹਿਗੁਰੂ। ਇਹ ਜਲ ਵਾਸਤੇ ਇੱਥੋਂ ਸ਼ੀਸ਼ੀਆਂ ਪੀਪੀਆਂ ਮਿਲ ਜਾਂਦੀਆਂ ਨੇ ਤੇ ਰੁਮਾਲੇ ਸਾਹਿਬ ਕੁਝ ਵੀ। ਸਤਿ ਸ਼੍ਰੀ ਅਕਾਲ ਜੀ। ਇੱਥੋਂ ਡੰਡੇ, ਲਾਠੀਆਂ ਸਭ ਕੁਝ ਮਿਲ ਜਾਂਦਾ। ਵਾਹਿਗੁਰੂ ਵਾਹਿਗੁਰੂ। ਤੇ ਸ਼੍ਰੀ Hemkund ਸਾਹਿਬ ਦੀ ਧਰਤੀ ਤੇ ਇਸ ਜਗ੍ਹਾ ਦੇ ਉੱਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀਹ ਸਾਲ ਤਪੱਸਿਆ ਕੀਤੀ ਸੀ ਆਪਣੀ, ਤੇ ਬਚਿੱਤਰ ਨਾਟਕ ਦੇ ਵਿੱਚ ਉਸ ਦਾ ਜ਼ਿਕਰ ਕੀਤਾ। ਤੇ ਸ਼੍ਰੀ ਮੋਹਤਨ ਸਿੰਘ ਜੋ ਹਵਲਦਾਰ ਸੀ, ਉਹਨਾਂ ਨੇ ਫਿਰ ਇਸ ਜਗ੍ਹਾ ਨੂੰ ਲੱਭਿਆ ਉਸ ਬੁਝਾਰਤ ਦੇ ਜ਼ਰੀਏ, ਉਸ ਨਾਟਕ ਦੇ ਜ਼ਰੀਏ, ਉਸ ਬਚਿੱਤਰ ਨਾਟਕ ਦੀ ਕਿਤਾਬ ਦੇ ਜ਼ਰੀਏ, ਤੇ ਉਹਨਾਂ ਨੇ ਫਿਰ ਉੱਨੀ ਸੌ ਛੱਤੀ ਦੇ ਵਿੱਚ ਇਸ ਦਾ ਨਿਰਮਾਣ ਕਰਾਇਆ। ਤੇ ਹੋਰ ਵੀ ਇਤਿਹਾਸ ਹੈ, ਆਪਾਂ ਜਾਣਦੇ ਹਾਂ। ਆਜੋ ਚੱਲਦੇ ਹਾਂ, ਪਹਿਲਾਂ ਅੰਦਰ ਦਰਸ਼ਨ ਕਰਦੇ ਹਾਂ, ਪ੍ਰਸ਼ਾਦ ਲੈਂਦੇ ਹਾਂ, ਲੰਗਰ ਛਕਦੇ ਹਾਂ। ਇਹ ਹੈ ਜੀ ਰਸਤਾ ਜਿਹੜਾ ਬੁੱਝ ਕੱਟ ਕੇ ਬਣਾਉਂਦੇ ਨੇ, ਬਰਫ਼ ਕੱਟ ਕੇ ਰਸਤਾ ਬਣਾਇਆ ਗਿਆ ਹੈ ਇਹ ਸਾਰਾ। ਤੇ ਉਹ ਸਾਹਮਣੇ ਹੈ ਜੀ ਸ਼੍ਰੀ Hemkund ਸਾਹਿਬ, ਸ਼੍ਰੀ ਗੋਬਿੰਦ ਸਿੰਘ ਜੀ ਦਾ ਭਗਤੀ ਦਾ ਸਥਾਨ ਪੁਰਾਤਨ। ਇੱਥੇ ਗੁਰੂ ਸਾਹਿਬ ਜੀ ਨੇ ਵੀਹ ਸਾਲ ਤਕਰੀਬਨ ਭਗਤੀ ਕੀਤੀ ਸੀ। ਉਹਦਾ ਇਤਿਹਾਸ ਆਪਾਂ ਸਾਰਾ ਦੱਸਾਂਗੇ, ਕਿਵੇਂ ਕਿਵੇਂ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ, ਕਿਵੇਂ ਇਹਦੀ ਖੋਜ ਕੀਤੀ ਸੀ, ਕਿਵੇਂ ਨਿਰਮਾਣ ਹੋਇਆ, ਸਾਰਾ ਕੁਝ ਦੱਸਾਂਗੇ ਆਪਾਂ। ਤੇ ਇੱਧਰ ਸਾਹਮਣੇ ਹੀ ਲੰਗਰ ਹੈ ਤੇ ਵਾਸ਼ਰੂਮ ਹੈ ਸਾਰੇ। ਤੇ ਅੱਗੇ ਜਾ ਕੇ ਹੀ ਲੋਕਪਾਲ ਹੈ, ਸਰੋਵਰ ਕਹਿ ਦਿੰਦੇ ਆ ਜਿਹਨੂੰ ਆਪਾਂ। ਚੱਲਦੇ ਹਾਂ ਉਧਰ। ਸੰਗਤ ਬਹੁਤ ਆ ਰਹੀ ਹੈ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੰਗਤ ਹੈ। ਪਿਆਰ ਦੇ ਨਾਲ, ਆਰਾਮ ਦੇ ਨਾਲ ਦਰਸ਼ਨ ਕਰਕੇ ਜਾਓ ਜੀ ਸਾਰੀ ਸੰਗਤ। ਕਿਸੇ ਨਾਲ ਧੱਕਾ ਮੁੱਕੀ ਨਾ ਕਰੋ, ਕਿਉਂਕਿ ਤਿਲਕਣ ਵੀ ਬਹੁਤ ਹੈ, ਬਰਫ਼ ਪਿਘਲ ਰਹੀ ਹੈ। ਸੋ ਇਸ ਕਰਕੇ ਤੇ ਅਰਦਾਸ ਹੋਣ ਲੱਗੀ ਹੈ ਜੀ। ਇੱਧਰ ਹੈ ਮੈਡੀਕਲ ਡਿਸਪੈਂਸਰੀ ਵੀ ਹੈ, ਐਮਰਜੈਂਸੀ ਕੋਈ ਵੀ ਦਵਾਈ ਆਪਾਂ ਲੈ ਸਕਦੇ ਹਾਂ। ਬਾਕੀ ਬਾਬਾ ਸਭ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤ ਹੋ ਕੇ ਘਰੇ ਜਾਣ ਸਭ, ਸਭ ਦੀ ਯਾਤਰਾ ਸਫਲ ਹੋਵੇ। ਤੇ ਚੱਲਦੇ ਹਾਂ ਜੀ ਅੱਗੇ। ਇਹ ਜੋੜਾ ਘਰ ਦੇ ਸਾਹਮਣੇ ਦਰਬਾਰ ਸਾਹਿਬ। ਤੇ ਚੱਲਦੇ ਹਾਂ ਅੰਦਰ, ਕਰਦੇ ਹਾਂ ਦਰਸ਼ਨ।
ਗਾਵਾਂ ਗੁਣ ਗਾਵਾਂ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਗੁਣ ਗਾਵਾਂ। ਕੋਟਿ ਅਸੰਖ ਬਹੁਤੇ ਅਨੰਤ ਕੇ, ਜਿਸੈ ਪੁਜਾਇਆ ਗੁਣ ਗਾਵਾਂ ਦਿਨ ਰਾਤ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਵੋ। ਕਹਿ ਨਾਨਕ ਤੈ ਸੁਖ ਹੋਵਾ, ਤਿਤ ਕਰ ਅਨਹਦ ਵਾਜ। ਆਨੰਦ ਸੁਨੋ ਵਡਭਾਗਿਓ, ਸਗਲ ਮਨੋਰਥ ਪੂਰ। ਪਾਰ ਬ੍ਰਹਮ ਪ੍ਰਭਾਇਆ, ਉਤਰੇ ਸਗਲ ਵਿਸੂਰ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਤ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪੁਨੀਤ, ਸਤਿਗੁਰ ਆਪ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ। ਜਿਵ ਸਿਲਾ ਤੁਝ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਕਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾ ਛੁੱਟੀ ਨਾਲ। ਜਿਨੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੁਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਸ਼ਲੋਕ ਹੋਏ। ਅਸ਼ਟਪਦੀ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ।
ਤੇ ਅੰਦਰੋਂ ਦਰਸ਼ਨ ਕਰਕੇ ਸ਼੍ਰੀ ਸੱਚਖੰਡ ਸ਼੍ਰੀ Hemkund ਸਾਹਿਬ ਜੀ ਦੇ, ਤੇ ਇਹ ਬਾਹਰ ਦਾ ਨਜ਼ਾਰਾ ਹੈ ਜੀ ਸਾਰਾ। Lokpalsarovar ਹੈ ਜਿਹੜਾ ਸਾਰਾ ਜੰਮਿਆ ਹੋਇਆ, ਥੋੜਾ ਜਿਹਾ ਟੁੱਟਿਆ ਹੋਇਆ ਉੱਥੋਂ, ਉੱਥੇ ਹੀ ਸੰਗਤ ਹੈ ਜੋ ਇਸ਼ਨਾਨ ਕਰਦੀ ਹੈ। ਤੇ ਉੱਧਰ ਪੁਰਸ਼ਾਂ ਵਾਸਤੇ ਹੈ ਸਾਰੇ, ਤੇ ਇਸ ਵਾਲੀ ਸਾਈਡ ਹੈ ਜੋ ਬੀਬੀਆਂ ਦਾ ਇਸ਼ਨਾਨ ਘਰ ਹੈ, ਇਸ ਵਾਲੀ ਸਾਈਡ ਲੈਫਟ ਸਾਈਡ ਤੇ। ਤੇ ਉਹ ਲੋਕਪਾਲ ਲక్ష్ਮਣ ਮੰਦਿਰ ਵੀ ਹੈ ਇੱਥੇ, ਬਹੁਤ ਪੁਰਾਣਾ ਬਣਿਆ ਹੋਇਆ ਤੇ ਸੱਤ ਹਿਮਾਲਿਆਸ ਦੇ ਨਾਲ ਘਿਰਿਆ ਹੋਇਆ ਹੈ।
ਅਠਾਰਾਂ ਸੌ ਚੁਰਾਸੀ ਦੇ ਸਮੇਂ ਦੀ ਗੱਲ ਹੈ, ਤਾਰਾ ਸਿੰਘ ਨਰੋਤਮ ਜੋ ਨਾਮਕ ਸ਼ਖਸ ਸੀ, ਉਹਨਾਂ ਨੂੰ ਪਟਿਆਲਾ ਰਾਸ- ਰਿਆਸਤ ਵੱਲੋਂ ਪੁਰਾਤਨ ਗੁਰੂ ਅਸਥਾਨਾਂ ਨੂੰ ਲੱਭਣ ਲਈ ਕਾਰਜ ਸੌਂਪਿਆ ਗਿਆ ਸੀ। ਉਹਨਾਂ ਨੇ ਜਲਦੀ ਹੀ ਗੁਰੂ ਸਥਾਨਾਂ ਦੀ ਖੋਜ ਜੋ ਸ਼ੁਰੂ ਕਰ ਦਿੱਤੀ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਆਤਮ ਕਥਾ ਸੀ ਬਚਿੱਤਰ ਨਾਟਕ, ਉਸ ਨੂੰ ਪੜ੍ਹਿਆ ਅਤੇ ਸਮਝਿਆ ਅਤੇ ਉਹਨਾਂ ਦੀਆਂ ਜੋ ਪੰਕਤੀਆਂ ਦੇ ਅਰਥ ਸੀ, Hemkund ਪਰਬਤ ਹੈ ਜਹਾਂ, ਸਪਤ ਸਿੰਘ ਸੋਭਿਤ ਹੈ ਤਹਾਂ। ਇਸ ਰਾਹੀਂ ਉਹ ਜੋਸ਼ੀਮਠ ਹੁੰਦੇ ਹੋਏ ਪਾਂਡੂਕੇਸ਼ਵਰ ਪਹੁੰਚੇ ਅਤੇ ਉਹਨਾਂ ਨੂੰ ਉੱਥੋਂ ਹੀ ਉੱਥੋਂ ਦੇ ਲੋਕਾਂ ਤੋਂ ਪਤਾ ਲੱਗਿਆ ਕਿ ਉੱਪਰ ਇੱਕ ਪਹਾੜਾਂ ਦੇ ਵਿੱਚ ਦੀ ਗੋਦ ਦੇ ਵਿੱਚ ਇੱਕ ਪਵਿੱਤਰ ਲੋਕਪਾਲ ਨਾਮ ਸਰੋਵਰ ਹੈ, ਜਿੱਥੇ ਸੰਗਤਾਂ ਜਾਂਦੀਆਂ ਨੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਅਤੇ ਉੱਥੇ ਉਹਨਾਂ ਦੀਆਂ ਜੋ ਰੋਗ ਨੇ ਉਹ ਦੂਰ ਹੁੰਦੇ ਨੇ। ਜਦੋਂ ਉਹਨਾਂ ਨੇ ਉਸ ਸਥਾਨ 'ਤੇ ਪਹੁੰਚ ਕੇ ਆਪਣੀਆਂ ਅੱਖਾਂ ਨਾਲ ਕੁਦਰਤੀ ਨਜ਼ਾਰਾ ਦੇਖਿਆ ਤਾਂ ਜਿੱਥੇ ਸੱਤ ਪਹਾੜ, ਸੱਤ ਪਰਬਤ ਜੋ ਇਕੱਠੇ ਦਿਖਾਈ ਦਿੰਦੇ ਨੇ, ਉਹਨਾਂ ਨੇ ਦਸਮ ਪਾਤਸ਼ਾਹ ਜੀ ਦੀ ਜੋ ਆਤਮ ਕਥਾ ਸੀ ਉਹਨਾਂ ਨੂੰ ਯਾਦ ਕੀਤਾ ਅਤੇ ਉਹਨਾਂ ਪੰਕਤੀਆਂ ਨੂੰ ਦੁਹਰਾਇਆ ਅਤੇ ਸੱਤਾਂ ਪਹਾੜਾਂ ਦੇ ਵਿੱਚ ਉਹਨਾਂ ਨੂੰ ਸਰੋਵਰ ਜੋ ਦਿਖਾਈ ਦਿੱਤਾ ਅਤੇ ਫਿਰ ਉਹਨਾਂ ਨੂੰ ਪੂਰਾ ਯਕੀਨ ਹੋ ਗਿਆ ਵੀ ਉਹ ਜੋ ਸਥਾਨ ਹੈ ਉਹ ਇਸ ਜਗ੍ਹਾ ਦੇ ਉੱਤੇ ਹੀ ਹੈ। ਅਤੇ ਉਸ ਤੋਂ ਕੁਝ ਸਾਲਾਂ ਬਾਅਦ ਜੋ ਭਾਰਤ ਦੀ ਸਿੱਖ ਰੈਜੀਮੈਂਟ ਵਿੱਚ ਸੋਹਣ ਸਿੰਘ ਨਾਮਕ ਇੱਕ ਫੌਜੀ ਸੀ, ਜੋ ਗ੍ਰੰਥੀ ਸੇਵਾ ਨਿਭਾਇਆ ਕਰਦੇ ਸਨ ਅਤੇ ਉੱਨੀ ਸੌ ਬੱਤੀ ਵਿੱਚ ਜੋ ਰਿਟਾਇਰ ਹੁੰਦੇ ਨੇ ਅਤੇ ਉਹ ਇੱਕ ਕਿਤਾਬ ਪੜ੍ਹਦੇ ਨੇ ਜਿਸ ਵਿੱਚ Hemkund ਸਾਹਿਬ ਦਾ ਜ਼ਿਕਰ ਹੁੰਦਾ ਹੈ। ਉਹ ਵੀ ਹੈ ਜੋ Hemkund ਵਾਲਾ ਸਥਾਨ ਜੋ ਖੋਜਣ ਲਈ ਤੁਰ ਪੈਂਦੇ ਨੇ ਅਤੇ ਕਾਫੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੂੰ ਵੀ ਜੋ ਸਥਾਨ ਹੈ ਜੋ ਨਹੀਂ ਮਿਲਦਾ। ਅਤੇ ਫਿਰ ਸੋਹਣ ਸਿੰਘ ਨੇ ਜੋ ਅੰਮ੍ਰਿਤਸਰ ਵਿਖੇ ਜਾਂਦੇ ਨੇ ਅਤੇ ਕੁਝ ਇਤਿਹਾਸਕਾਰਾਂ ਦੇ ਨਾਲ ਸਲਾਹ ਮਸ਼ਵਰਾ ਕਰਦੇ ਨੇ ਅਤੇ ਉਹਨਾਂ ਦੀ ਜੋ ਮੁਲਾਕਾਤ ਹੈ ਭਾਈ ਵੀਰ ਸਿੰਘ ਜੀ ਨਾਮਕ ਇੱਕ ਸ਼ਖਸ ਨਾਲ ਹੁੰਦੀ ਹੈ, ਜਿਨ੍ਹਾਂ ਨੇ ਆਪਣੀ ਕਿਤਾਬ ਵੀ ਲਿਖੀ ਸੀ ਕਲਗੀਧਰ ਪਾਤਸ਼ਾਹ, ਉਹਦੇ ਵਿੱਚ ਉਸ ਦਾ ਸਾਰਾ ਜ਼ਿਕਰ ਹੈ। ਅਤੇ ਉਹ ਸੌ ਰੁਪਇਆ ਦਿੰਦੇ ਨੇ ਅਤੇ ਭਾਈ ਮੋਦਨ ਸਿੰਘ ਜੀ ਨੂੰ ਵੀ ਉਹਨਾਂ ਦੇ ਨਾਲ ਭੇਜਦੇ ਨੇ। ਅਤੇ ਪਹਿਲੀ ਵਾਰੀ ਜੋ ਉੱਨੀ ਸੌ ਪੈਂਤੀ ਦੇ ਵਿੱਚ ਉਹਨਾਂ ਨੇ ਦਸ ਬਾਏ ਦਸ ਦਾ ਇੱਕ ਕਮਰਾ ਤਿਆਰ ਕਰਵਾਇਆ ਅਤੇ ਉਸ ਤੋਂ ਬਾਅਦ ਉੱਥੇ ਜੋ ਕਾਰਜ ਸ਼ੁਰੂ ਕੀਤੇ ਜਾਂਦੇ ਨੇ ਸੇਵਾ ਦੇ, ਸੰਗਤਾਂ ਵੀ ਉੱਥੋਂ ਆਉਣਾ ਸ਼ੁਰੂ ਹੋ ਜਾਂਦੀਆਂ ਨੇ। ਅਤੇ ਉੱਨੀ ਸੌ ਸੈਂਤੀ ਦੇ ਵਿੱਚ ਪਹਿਲੀ ਵਾਰੀ ਹੈ ਜੋ ਗੁਰੂ ਮਹਾਰਾਜ ਦਾ ਉੱਥੇ ਪ੍ਰਕਾਸ਼ ਕੀਤਾ ਜਾਂਦਾ ਹੈ। ਅਤੇ ਉੱਨੀ ਸੌ ਉਨਤਾਲੀ ਦੇ ਵਿੱਚ ਸੋਹਣ ਸਿੰਘ ਜੀ ਉਹ ਟੀ ਬੀ ਦੀ ਬਿਮਾਰੀ ਦੇ ਨਾਲ ਨੇ ਉਹ ਸਵਰਗ ਸਿਧਾਰ ਜਾਂਦੇ ਨੇ ਅਤੇ ਜੋ ਆਪਣੀ ਸੇਵਾ ਨੇ ਉਹ ਭਾਈ ਮੋਦਨ ਸਿੰਘ ਜੀ ਨੂੰ ਸੌਂਪ ਜਾਂਦੇ ਨੇ ਅਤੇ ਉਹਨਾਂ ਨੇ ਵੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਇੱਕੀ ਸਾਲ ਉਸ ਜਗ੍ਹਾ ਦੀ ਸੇਵਾ ਨਿਭਾਈ। ਉਸ ਤੋਂ ਬਾਅਦ ਇਸ ਜਗ੍ਹਾ ਦਾ ਜੋ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀ ਭਾਈ ਵੀਰ ਸਿੰਘ ਜੀ ਨੇ, ਕੁਝ ਅਖਬਾਰਾਂ, ਕੁਝ ਰਸਾਲਿਆਂ ਦੇ ਵਿੱਚ ਇਸ ਸਥਾਨ ਦਾ, Hemkund ਸਾਹਿਬ ਦਾ ਜੋ ਪਵਿੱਤਰ ਸਥਾਨ ਦਾ ਜ਼ਿਕਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਸੰਗਤਾਂ ਦਾ ਜੋ ਰੁਝਾਨ ਸੀ ਉਹ ਕਾਫੀ ਵੱਧ ਚੁੱਕਿਆ ਸੀ। ਉੱਨੀ ਸੌ ਚੁਤਾਲੀ ਅਤੇ ਪੰਤਾਲੀ ਦੇ ਵਿੱਚ ਗੋਬਿੰਦ ਘਾਟ ਵਿਖੇ ਵੀ ਇੱਕ ਸ਼ੈੱਡ ਤਿਆਰ ਕਰਵਾਇਆ ਗਿਆ ਸੰਗਤਾਂ ਦੇ ਰਹਿਣ ਵਾਸਤੇ ਅਤੇ ਉੱਥੇ ਖਾਣ ਪੀਣ ਵਾਸਤੇ, ਲੰਗਰ ਵਾਸਤੇ ਅਤੇ ਉੱਥੇ ਰੁਕ ਕੇ ਅੱਗੇ ਦੀ ਯਾਤਰਾ ਸ਼ੁਰੂ ਕਰਨ ਵਾਸਤੇ ਜੋ ਸਥਾਨ ਤਿਆਰ ਕਰਵਾਇਆ ਗਿਆ ਸੀ। ਫਿਰ ਉੱਨੀ ਸੌ ਬਵੰਜਾ ਦੇ ਵਿੱਚ ਜੋ ਪਹਿਲਾ ਜਥਾ ਹੈ ਉਹ ਰਵਾਨਾ ਹੁੰਦਾ ਹੈ। ਭਾਈ ਮੋਦਨ ਸਿੰਘ ਜੀ ਆਪਣਾ ਪਹਿਲਾ ਜਥਾ ਲੈ ਕੇ ਜਾਂਦੇ ਨੇ ਉੱਪਰ ਸੰਗਤਾਂ ਦਾ, ਅਤੇ ਉਹ ਵੀ ਕਾਫੀ ਉਮਰ ਦੇ ਹੋ ਚੁੱਕੇ ਹੁੰਦੇ ਹਨ, ਉਹਨਾਂ ਨੂੰ ਅਹਿਸਾਸ ਹੁੰਦਾ ਅਤੇ ਉਹ ਜਾਂਦੇ ਜਾਂਦੇ ਇੱਕ ਟਰੱਸਟ ਬਣਾ ਜਾਂਦੇ ਜੋ Hemkund ਸਾਹਿਬ 'ਤੇ ਸਾਰੇ ਗੁਰਦੁਆਰੇ ਸਾਹਿਬ ਨੇ ਜੋ ਉੱਥੇ, ਉਹ ਸਾਰੇ Hemkund ਸਾਹਿਬ ਟਰੱਸਟ ਦੇ ਨਾਂ 'ਤੇ ਨੇ। ਸ਼੍ਰੀਨਗਰ, ਰਿਸ਼ੀਕੇਸ਼, ਜੋਸ਼ੀਮਠ, ਸਾਰੇ ਜੋ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਨਾਮ 'ਤੇ ਨੇ। Hemkund ਸਾਹਿਬ ਵਿਖੇ ਜੋ ਪੰਜ ਨੁੱਕਰਾਂ ਵਾਲਾ ਸ਼ੈੱਡ ਆਪਾਂ ਦੇਖਦੇ ਹਾਂ ਉਹ ਤਿਆਰ ਕਰਵਾਇਆ ਜਾਂਦਾ ਹੈ ਕਾਫੀ ਸੰਗਤਾਂ ਦੀ ਹੈ ਜੋ ਸੇਵਾਵਾਂ ਦੇ ਬਾਅਦ। ਕੁਛ ਵੀ ਸਹਾਰ ਸਕਦਾ, ਗਰਮੀ, ਸਰਦੀ, ਤੂਫਾਨ, ਜੋ ਬਰਫੀਲੇ ਤੂਫਾਨ ਇੱਥੇ ਆਉਂਦੇ ਨੇ ਉਹਨਾਂ ਨੂੰ ਸਭ ਨੂੰ ਇਹ ਸਹਾਰ ਸਕਦਾ। ਅੱਜ ਦਾ ਜੋ Hemkund ਸਾਹਿਬ ਆਪਾਂ ਦੇਖ ਰਹੇ ਹਾਂ, ਬਹੁਤ ਹੀ ਜੋ ਸਹੂਲਤਾਂ ਹੋ ਚੁੱਕੀਆਂ ਨੇ, ਬਹੁਤ ਕੁਛ ਆਰਾਮਦਾਇਕ ਆਪਾਂ ਆ ਸਕਦੇ ਹਾਂ ਇੱਥੇ। ਅੱਜ ਦੇ ਟਾਈਮ 'ਚ ਬਹੁਤ ਸੋਹਣੇ ਜੋ ਆਪਾਂ ਟਰੈਕ ਦੇਖ ਸਕਦੇ ਹਾਂ, ਬਹੁਤ ਥਾਂ ਥਾਂ ਸਹੂਲਤਾਂ ਨੇ ਖਾਣ ਪੀਣ ਦੀਆਂ, ਰੈਸਟ ਹਾਊਸ ਬਣੇ ਹੋਏ ਨੇ, ਸਭ ਕੁਛ। ਇਹ ਸਭ ਕੁਛ ਉਹਨਾਂ ਦੀ ਦੇਣ ਹੈ। ਫੌਜ ਫੌਜੀ ਵੀਰ ਜੋ ਇੱਥੇ ਸਿੱਖ ਰੈਜੀਮੈਂਟ, ਸਭ ਕੁਛ ਉਹਨਾਂ ਦੀ ਦੇਣ ਹੈ। ਭਾਈ ਮੋਦਨ ਸਿੰਘ ਜੀ, ਭਾਈ ਵੀਰ ਸਿੰਘ ਜੀ, ਸੋਹਣ ਸਿੰਘ ਜੀ, ਇਹ ਸਭ ਉਹਨਾਂ ਦੀ ਕਿਰਪਾ ਸਦਕਾ ਅੱਜ ਆਪਾਂ ਇੱਥੇ ਦਰਸ਼ਨ ਕਰਨ ਆ ਸਕਦੇ ਹਾਂ।
ਲੰਗਰ ਹਾਲ ਹੈ ਜੀ ਸਾਹਮਣੇ, ਅਤੇ ਇੱਥੇ ਖਿਚੜੀ ਦਾ ਅਤੇ ਚਾਹ ਦਾ ਲੰਗਰ ਚੱਲਦਾ ਜੋ ਜੋ ਪ੍ਰਸ਼ਾਦੇ ਦਾ ਲੰਗਰ ਨਹੀਂ ਚੱਲਦਾ ਇੱਥੇ, ਉਹ ਇੱਥੇ ਲਿਕੁਇਡ ਹੀ ਹੈ ਅਤੇ ਖਿਚੜੀ ਅਤੇ ਚਾਹ ਦਾ ਲੰਗਰ ਚੱਲਦਾ ਰਹਿੰਦਾ ਜੀ ਸੰਗਤ ਵਾਸਤੇ ਗਰਮਾ ਗਰਮ। ਸੋ ਇਹ ਸਾਰੀ ਸੰਗਤ ਲੈ ਕੇ ਬਾਹਰ ਧੁੱਪ 'ਚ, ਥੋੜ੍ਹੀ ਧੁੱਪ ਚੜ੍ਹੀ ਹੈ, ਆਪਾਂ ਵੀ ਖਿਚੜੀ ਦੀ ਬਾਟੀ ਧੁੱਪ 'ਚ ਲੈ ਕੇ ਚੱਲਦੇ ਹਾਂ ਥੋੜ੍ਹਾ ਜਿਹਾ ਅਤੇ ਆਰਾਮ ਆਵੇ ਥੋੜ੍ਹਾ ਜਿਹਾ, ਕਿਉਂਕਿ ਠੰਡ ਬਹੁਤ ਸੀ ਸਵੇਰੇ ਸਵੇਰੇ, ਠੰਡ ਲੱਗੀ ਹੋਈ ਸੀ। ਅਤੇ ਗਰਮਾ ਗਰਮ ਖਿਚੜੀ ਦਾ ਲੰਗਰ ਛਕਦੇ ਹਾਂ ਅਤੇ ਫਿਰ ਉਹ ਸਾਹਮਣੇ ਲਕਸ਼ਮਣ ਮੰਦਰ ਵੱਲ ਚੱਲਦੇ ਹਾਂ, ਦੇਖਦੇ ਹਾਂ ਜਾ ਕੇ ਸਭ ਕੁਛ। ਸ਼੍ਰੀ ਲੋਕਪਾਲ ਲਕਸ਼ਮਣ ਮੰਦਰ, ਇਹ ਮੰਦਰ ਦੇ ਕਪਾਟ ਵੀ ਕਹਿੰਦੇ ਉਦੋਂ ਹੀ ਖੋਲ੍ਹੇ ਜਾਂਦੇ ਨੇ ਜਦੋਂ ਸ਼੍ਰੀ Hemkund ਸਾਹਿਬ ਦੇ ਖੁੱਲ੍ਹਦੇ ਨੇ। ਅਤੇ ਇਸ ਜੋ ਮੰਦਰ ਦੀ ਮਹਾਨਤਾ ਹੈ ਉਹ ਇਹ ਹੈ ਕਿ ਇੱਥੇ ਲਕਸ਼ਮਣ ਨੇ ਰਾਵਣ ਦੇ ਬੇਟੇ ਮੇਘਨਾਥ ਨੂੰ ਮਾਰ ਕੇ ਜੋ ਆਪਣੀਆਂ ਸ਼ਕਤੀਆਂ ਸੀ ਉਹ ਵਾਪਸ ਲੈਣ ਦੇ ਵਾਸਤੇ ਇੱਥੇ ਤਪ ਕੀਤਾ ਸੀ ਇਸ ਜਗ੍ਹਾ ਦੇ ਉੱਪਰ, ਉੱਥੇ ਹੀ ਇਹ ਮੰਦਰ ਸਥਾਪਿਤ ਹੈ। ਅਤੇ ਕੁਛ ਲੋਕਾਂ ਦਾ ਇਹ ਮੰਨਣਾ ਕਿ ਇਸ ਮੰਦਰ ਦੇ ਵਿੱਚ ਜੋ ਸ਼ੇਸ਼ਨਾਗ ਨੇ ਤਪੱਸਿਆ ਕੀਤੀ ਸੀ, ਜੋ ਦੁਆਪਰ ਯੁੱਗ ਦੇ ਰਾਜਾ ਦਸ਼ਰਥ ਦੇ ਲਕਸ਼ਮਣ ਦੇ ਰੂਪ ਦੇ ਵਿੱਚ ਜਨਮੇ ਸੀ ਇੱਥੇ। ਬਾਕੀ ਸੰਗਤ ਦੇ ਨਾਲ ਨਾਲ ਆਪਾਂ ਵੀ ਜੋ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕੀਤਾ ਅਤੇ ਪੰਜ ਟੁੱਬੀਆਂ ਲਾਈਆਂ। ਟੁੱਬੀਆਂ ਲਾਉਣ ਤੋਂ ਬਾਅਦ ਸਰੀਰ ਬਿਲਕੁਲ ਹੀ ਰੋਗ ਰਹਿਤ ਹੋ ਗਿਆ ਸੀ, ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ। ਸੋ ਬਹੁਤ ਕਿਰਪਾ ਸਤਿਗੁਰ ਦੀ। ਅਤੇ ਹੁਣ ਆਪਾਂ ਕਰਦੇ ਹਾਂ ਜੀ ਵਾਪਸੀ ਗੋਬਿੰਦ ਧਾਮ ਅਤੇ ਗੋਬਿੰਦ ਘਾਟ ਵੱਲ ਨੂੰ। ਗੋਬਿੰਦ ਘਾਟ ਹੀ ਰੁਕਾਂਗੇ ਜਾ ਕੇ।
ਸੋ ਸਾਰੀ ਸੰਗਤ ਪਹੁੰਚ ਚੁੱਕੀ ਹੈ, ਹੁਣ ਇੱਥੋਂ ਵਾਪਸੀ ਦਾ ਟਾਈਮ ਹੈ। ਸਾਰੇ Gobindham ਜਾ ਕੇ ਰੁਕੇ ਜੀ, ਗੋਬਿੰਦ ਘਾਟ ਜਾ ਕੇ ਰੁਕੇਗੀ ਸੰਗਤ, ਫਿਰ ਸੁੱਖ ਸਾਂਦ ਨਾਲ ਖੁਸ਼ੀ ਖੁਸ਼ੀ ਆਪਣੇ ਘਰਾਂ 'ਚ ਨੂੰ ਜਾਣਗੀਆਂ ਸੰਗਤਾਂ। ਤੇ ਆਪਾਂ ਵੀ ਚੱਲਦੇ ਹਾਂ ਜੀ। ਤੇ ਦਰਸ਼ਨ ਬਹੁਤ ਵਧੀਆ ਹੋਏ, ਬਹੁਤ ਮਨ ਨੂੰ ਖੁਸ਼ੀ ਹੋਈ। ਤੇ ਭੁੱਲਾਂ ਚੁੱਕਾਂ ਤੋਂ ਖਿਮਾ, ਗਲਤੀ ਸ਼ਲਤੀ ਦੀ ਮਾਫੀ।
ਅਤੇ ਵਾਪਸੀ ਦੇ ਦੋ ਕਿਲੋਮੀਟਰ ਨੀਚੇ ਆ ਕੇ ਫਿਰ ਇਹ ਜੋ ਖੱਚਰ ਸਟੈਂਡ ਆ ਜਾਂਦਾ। ਇੱਥੋਂ ਹੀ ਜੋ ਵਾਪਸੀ 'ਤੇ ਸਾਰੀ ਸੰਗਤ ਨੂੰ ਜੋ ਜਿਨ੍ਹਾਂ ਨੇ ਜਾਣਾ ਉਹ ਸੋਲਾਂ ਸੌ ਰੁਪਈਆ ਇੱਕ ਸਾਈਡ ਦਾ ਅਤੇ ਬੱਤੀ ਸੌ ਰੁਪਈਆ ਅਪ ਡਾਊਨ ਦਾ ਇਹ ਲੈਂਦੇ ਨੇ।
ਇੱਥੋਂ ਜਾਂਦਾ ਜੀ ਫੁੱਲਾਂ ਦੀ ਘਾਟੀ ਨੂੰ ਰਸਤਾ, ਚਾਰ ਕਿਲੋਮੀਟਰ ਹੈ ਤੇ ਤਿੰਨ ਚਾਰ ਘੰਟੇ ਲੱਗ ਜਾਂਦੇ ਆ। ਤੇ ਹੁਣ ਫਿਲਹਾਲ ਕਹਿੰਦੇ ਮੌਸਮ ਨਹੀਂ ਹੈਗਾ ਇਹਨਾਂ ਦਾ ਫੁੱਲਾਂ ਦਾ, ਸੋ ਇਸ ਕਰਕੇ ਸੰਗਤ ਜਾਂਦੀ ਨਹੀਂ ਹੈਗੀ ਇੱਧਰ।
ਅਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੋਬਿੰਦ ਘਾਟ ਜੋ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਇੱਥੇ ਹੀ ਰਾਤ ਰੁਕਾਂਗੇ ਅਤੇ ਇੱਥੋਂ ਹੀ ਸਵੇਰੇ ਚੱਲਾਂਗੇ।
ਇਹ ਨੇ ਜੀ ਪਿੰਨੀ ਪ੍ਰਸ਼ਾਦ ਦੀਆਂ ਪਰਚੀਆਂ ਜੋ ਗੁਰਦੁਆਰਾ ਸ਼੍ਰੀ Hemkund ਸਾਹਿਬ ਮੈਨੇਜ ਟਰਸਟ ਵੱਲੋਂ ਦਿੱਤੀਆਂ ਜਾਂਦੀਆਂ ਨੇ। ਇਹ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਵਿਖੇ ਹੀ ਕੱਟੀਆਂ ਜਾਂਦੀਆਂ ਨੇ ਕਾਊਂਟਰ ਤੋਂ, ਤੇ ਇਹ ਪਰਚੀਆਂ ਆਪਣੇ ਹਿਸਾਬ ਨਾਲ ਕਟਾ ਸਕਦਾ, ਵੀਹ ਰੁਪਈਆਂ ਦੀ ਪਰਚੀ ਹੁੰਦੀ ਹੈ। ਤੇ ਇਹ ਪੰਜ ਨੰਬਰ ਕਾਊਂਟਰ ਤੋਂ ਮਿਲਦਾ ਜੀ ਪ੍ਰਸ਼ਾਦ, ਪਿੰਨੀ ਪ੍ਰਸ਼ਾਦ ਹੁੰਦਾ ਇਹ ਸਾਹਮਣੇ ਪਿਆ ਹੋਇਆ ਸਾਰਾ।
ਆਪਣੀ ਸ਼ਰਧਾ ਅਨੁਸਾਰ ਜਿੰਨਾ ਜੀਅ ਕਰਦਾ ਘਰਦਿਆਂ ਵਾਸਤੇ, ਪਰਿਵਾਰ ਵਾਸਤੇ, ਫੈਮਿਲੀ ਵਾਸਤੇ ਲਿਜਾ ਸਕਦਾ ਹੈ।
ਸ਼ੁਕਰੀਆ। ਇਹ ਹੈ ਜੀ ਪ੍ਰਸ਼ਾਦ, ਪਿੰਨੀ ਪ੍ਰਸ਼ਾਦ ਵਿੱਚ ਛੋਟੇ ਛੋਟੇ ਪੈਕਟ ਨੇ ਇਹ ਸਾਰੇ Hemkund Sahib ਦੇ, ਤੇ ਲੈ ਕੇ ਚੱਲਦੇ ਹਾਂ ਘਰਦਿਆਂ ਵਾਸਤੇ, ਫੈਮਿਲੀ ਵਾਸਤੇ।
ਤੇ ਇਹ ਸੀ ਜੀ ਸ਼੍ਰੀ Hemkund ਸਾਹਿਬ ਦਾ ਪੂਰਾ ਇਤਿਹਾਸ। ਵੀਡੀਓ ਵਧੀਆ ਲੱਗੀ ਹੋਵੇ ਤਾਂ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।